ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਆਪਾਂ ਭਾਈ ਨਰੈਣ ਸਿੰਘ ਚੌੜਾ ਬਾਰੇ, ਜਿਹੜਾ ਉਹਨਾਂ ਦਾ ਤਿੰਨ ਦਿਨ ਦਾ ਪਹਿਲਾਂ ਰਿਮਾਂਡ ਲਿੱਤਾ ਗਿਆ ਸੀ, ਤਿੰਨ ਦਿਨ ਦਾ ਫਿਰ ਰਿਮਾਂਡ ਲਿੱਤਾ ਗਿਆ ਸੀ। ਅੱਜ ਰਿਮਾਂਡ ਜਿਹੜਾ ਖਤਮ ਹੋ ਚੁੱਕਿਆ ਗਾ। ਬੇਸ਼ੱਕ ਪੁਲਿਸ ਦੇ ਹੱਥ ਤੇ ਫਿਲਹਾਲ ਕੁਝ ਨਹੀਂ ਲੱਗਿਆ, ਪਰ ਇੱਕ ਵੱਡੀ ਗੱਲ ਵੇਖਣ ਨੂੰ ਸਾਹਮਣੇ ਆ ਰਹੀ ਆ ਕਿ ਚਾਰ ਦਸੰਬਰ ਨੂੰ ਜਿਸ ਦਿਨ ਸੁਖਬੀਰ ਬਾਦਲ ਤੇ ਹਮਲੇ ਕਰਨ ਦੀ ਕੋਸ਼ਿਸ਼ ਹੁੰਦੀ ਆ, ਉਸ ਦਿਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਨਰੈਣ ਸਿੰਘ ਚੌੜਾ ਮਿਲਿਆਗਾ। ਇਹ ਸਭ ਤੋਂ ਵੱਡੀ ਤੇ ਅਹਿਮ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਖਾਸ ਕਰਕੇ ਜਿਹੜਾ ਕਿ ਬਾਦਲਾਂ ਦਾ ਗੁਲਾਮ ਬਣਿਆ ਹੋਇਆਗਾ, ਤੇ ਉਸ ਨੂੰ ਲੈ ਕੇ ਜਿਹੜਾ ਨਰੈਣ ਸਿੰਘ ਚੌੜਾ ਜਿਹੜਾ ਮਿਲਿਆਗਾ, ਇਸ ਦੀ ਜਿਹੜੀ ਫੁੱਟਪੇਜ ਆ ਉਹ ਕਿਤੇ ਜਾਰੀ ਨਹੀਂ ਕੀਤੀ। ਸੀਸੀਟੀਵੀ ਕੈਮਰੇ ਦੱਸੋ ਉਸ ਵੇਲੇ ਕਿੱਥੇ ਗਏ ਨੇ? ਹੋਰ ਤਾਂ ਬਥੇਰੀਆਂ ਜਿਹੜੀਆਂ ਸਾਰੀਆਂ ਰਿਪੋਰਟਾਂ ਦਿਖਾ ਰਹੇ ਨੇ। ਹੁਣ ਇਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਫਸਦਾ ਨਜ਼ਰ ਆ ਰਿਹਾਗਾ ਕਿ ਹੁਣ ਲਗਭਗ ਕਿ ਹਰਜਿੰਦਰ ਸਿੰਘ ਧਾਮੀ ਦੀ ਛੁੱਟੀ ਹੋ ਸਕਦੀ ਆ। ਇਸ ਕਰਕੇ ਇਹਨਾਂ ਨੇ ਪਹਿਲੇ ਹਰਜਿੰਦਰ ਸਿੰਘ ਧਾਮੀ ਨੇ ਇਹ ਮੰਗ ਉਠਾ ਲਈ ਕਿ ਉਹਨੂੰ ਪੰਥ ਵਿੱਚੋਂ ਸੇਕਿਆ ਜਾਵੇ। ਹੋ ਸਕਦਾ ਕਿ ਇਹਦੇ ਡਰ ਦੇ ਅੰਦਰ ਪਹਿਲੀ ਡਰ ਹੋਵੇ ਕਿ ਹੁਣ ਮੇਰੇ ਤੇ ਜਿਹੜਾ ਸਾਰਾ ਕੁਝ ਲੱਗੂਗਾ, ਤੇ ਪਹਿਲੇ ਇਹਨਾਂ ਨੇ ਯੋਜਨਾ ਬੰਦ ਬਣਾ ਲਈ ਕਿ ਅਸੀਂ ਬਾਦਲ ਕਿਆਂ ਨੂੰ ਕਿਵੇਂ ਟਿਕਾਉਣਾਗਾ, ਕਿਵੇਂ ਉਹਨਾਂ ਦਾ ਵਿਸ਼ਵਾਸ ਉਹਨਾਂ ਨੂੰ ਵਿੱਚ ਲੈਣਾਗਾ। ਇਸ ਕਰਕੇ ਉਹਨਾਂ ਨੇ ਇਹ ਕਹਿ ਦਿੱਤਾ ਕਿ ਅਸੀਂ ਅਕਾਲ ਤਖਤ ਤੇ ਮਿਲ ਕੇ ਆਏ ਹਾਂ ਤੇ ਜਥੇਦਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਨਰੈਣ ਸਿੰਘ ਚੌੜਾ ਨੂੰ ਜਿਹੜਾ ਪੰਥ ਦੇ ਵਿੱਚੋਂ ਸੇਕਿਆ ਜਾਵੇ। ਪਰ ਹੁਣ ਇੱਥੇ ਗੱਲ ਇੱਕ ਵੇਖਣ ਵਾਲੀ ਅਤੇ ਸਮਝਣ ਵਾਲੀ ਆ, ਹਰਜਿੰਦਰ ਸਿੰਘ ਧਾਮੀ ਨੂੰ ਜਦੋਂ ਨਰੈਣ ਸਿੰਘ ਚੌੜੇ ਨੂੰ ਕੌਣ ਨਹੀਂ ਜਾਣਦਾ? ਮੈਂ ਪਹਿਲਾਂ ਵੀ ਕਿਹਾ ਕਿ ਨਰੈਣ ਸਿੰਘ ਚੌੜੇ ਨੂੰ ਬੱਚਾ ਬੱਚਾ ਜਾਣਦਾਗਾ, ਉਹ ਵੀ ਗਾਹਾਂ ਅੱਗੇ ਜਿਹੜਾ ਵਕੀਲ ਆ, ਜੋ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ ਹਰਜਿੰਦਰ ਸਿੰਘ ਧਾਮੀ, ਉਸ ਨੂੰ ਨਰੈਣ ਸਿੰਘ ਚੌੜਾ ਮਿਲਿਆ ਹੋਵੇ, ਗੱਲਾਂ ਬਾਤਾਂ ਉਹਦੇ ਨਾਲ ਕੀਤੀਆਂ ਹੋਣ, ਤੇ ਫਿਰ ਇਹ ਗੱਲ ਆ ਜਿਹੜੀ ਤੇ ਕਹਿੰਦੇ ਸੀ ਕਿ ਪੁਲਿਸ ਨੇ ਨਹੀਂ ਫੜਿਆ। ਹੁਣ ਪੁਲਿਸ ਦੱਸੋ ਸ਼ਰਧਾਲੂ ਨੂੰ ਥੋੜੀ ਫੜਦੀ ਫਿਰਦੀ ਆ ਉੱਥੇ? ਪੁਲਿਸ ਦਾ ਕੰਮ ਥੋੜੀ ਸੀ ਕਿ ਪੁਲਿਸ ਨੂੰ ਕੀ ਪਤਾ ਗਾ ਉੱਥੇ ਕੌਣ ਕੋਈ ਲਈ ਫਿਰਦਾਗਾ। ਗੱਲ ਆ ਜਿਹੜੀ ਹਰਜਿੰਦਰ ਸਿੰਘ ਧਾਮੀ ਤੇ ਸਾਰੀ ਜਾ ਕੇ ਡਿੱਗਦੀ ਆ। ਤੁਹਾਨੂੰ ਪਹਿਲਾਂ ਇੱਕ ਵੀਡੀਓ ਸੁਣਾਉਂਦੇ ਹਾਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਕੋਰਟ ਵੱਲੋਂ ਲਿਆਂਦੀ ਹੈ, SGPC ਨੂੰ ਦੇਣ, SGPC ਪੂਰਨ ਤੌਰ ਤੇ ਸਹਿਯੋਗ ਕਰੇ। ਪਰ ਮੈਂ ਇਹ ਮੰਨਦਾ ਨਹੀਂਗਾ ਕਿ SGPC ਤੋਂ ਇਹਨਾਂ ਨੇ ਸਹਿਯੋਗ ਮੰਗਿਆ ਹੋਵੇ ਤੇ ਇਹਨਾਂ ਨੇ ਫੁਟੇਜ ਮੰਗੀ ਹੋਵੇ, SGPC ਨੇ ਨਾ ਦਿੱਤੀ ਹੋਵੇ। ਕਿਉਂ ਨਹੀਂ ਦੇਗੀ SGPC? ਇੱਕ ਮੈਂ ਵੱਖਰਾ ਸਵਾਲ ਕਰਦਾ ਕਿ SGPC ਫੁਟੇਜ ਕਿਉਂ ਨਹੀਂ ਦੇਗੀ? ਤੁਸੀਂ ਦੇਖੋ ਕਿ ਚੈਨਲਾਂ ਦੇ ਉੱਤੇ ਸਾਰੀ ਦੁਨੀਆ ਨੇ ਦੇਖ ਲਈ ਆ, ਅਕਾਲੀ ਆਗੂਆਂ ਨੇ ਉਹ ਸਾਰਾ ਕੁਝ ਦਿਖਾ ਦਿੱਤਾ, ਉਹ ਕੋਈ ਬਣਾਵਟੀ ਤਾਂ ਹੈ ਨਹੀਂ, ਉਹ ਉਹੀ ਫੁਟੇਜ ਆ। ਉਹਨੂੰ ਜੇ ਅਫੀਸ਼ੀਅਲੀ ਲੈਣਾ ਚਾਹੁੰਦੇ ਆ, ਉਧਰ ਦਿੱਤੀ ਜਾਊਗੀ, ਕੋਈ ਗੱਲ ਨਹੀਂ। ਪਰ ਪੁਲਿਸ ਕੁਝ ਕਰਨਾ ਚਾਹਵੇ ਤਾਂ।
ਨਹੀਂ, ਹੁਣ ਕੋਰਟ ਦੇ ਹੁਕਮ ਹੈ ਕਿ ਸੀਸੀਟੀਵੀ ਫੁਟੇਜਸ ਪ੍ਰੋਵਾਈਡ ਕਰਵਾਈਆਂ ਜਾਣ ਤੇ ਹੁਣ SGPC ਪ੍ਰੋਵਾਈਡ।
ਹੁਣ ਕੋਰਟ ਨੇ ਜਿਹੜੇ ਹੁਕਮ ਦੇ ਦਿੱਤੇ ਆ ਪੁਲਿਸ ਨੂੰ ਕਿ ਜਿਹੜੀ ਨਰੈਣ ਸਿੰਘ ਚੌੜਾ ਜਿਹੜਾ ਹਰਜਿੰਦਰ ਸਿੰਘ ਧਾਮੀ ਨੂੰ ਮਿਲਿਆ, ਉਹਦੀ ਸੀਸੀਟੀਵੀ ਫੁਟੇਜ ਆ ਜਿਹੜੀ ਉਹ ਦਿੱਤੀ ਜਾਵੇ। ਹੁਣ ਇੱਥੇ ਤੁਹਾਨੂੰ ਵੱਡੇ ਸਵਾਲ ਖੜੇ ਹੁੰਦੇ ਆ ਕਿ ਹੁਣ ਵੇਖਦੇ ਆ ਕਿ ਨਰੈਣ ਸਿੰਘ ਚੌੜੇ ਵਾਲੀ ਜਿਹੜੀ ਹਰਜਿੰਦਰ ਸਿੰਘ ਧਾਮੀ ਦੇ ਨਾਲ ਗੱਲਬਾਤ ਹੋਈ ਆ, ਉਹ ਕੀ ਗੱਲਬਾਤ ਹੋਈ ਆ, ਤੇ ਉਹ ਜਿਹੜੀ ਸੀਸੀਟੀਵੀ ਜੇ ਫੁਟੇਜ ਮਿਲਦੀ ਆ, ਉਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਬੁਰੀ ਤਰ੍ਹਾਂ ਜਿਹੜੇ ਘਿਰ ਚੁੱਕੇ ਨੇ ਕਿ ਲੱਗਦਾ ਕਿ ਤੁਹਾਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹਰਜਿੰਦਰ ਸਿੰਘ ਧਾਮੀ ਪੰਥ ਚੋਂ ਸੇਕਣ ਨੂੰ ਫਿਰਦਾ ਸੀ ਨਰੈਣ ਸਿੰਘ ਚੌੜੇ ਨੂੰ, ਤੇ ਇਹ ਹੋ ਸਕਦਾ ਕਿ ਜਿਹੜਾ ਇਹ ਹਰਜਿੰਦਰ ਸਿੰਘ ਧਾਮੀ ਹੈ ਇਸ ਨੂੰ ਹੀ ਪੰਥ ਵਿੱਚੋਂ ਬਾਦਲ ਦਲ ਕੇ ਸੇਕ ਦੇਣ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਬੇਸ਼ੱਕ ਅੱਜ ਪੁਲਿਸ ਰਿਮਾਂਡ ਖਤਮ ਹੋ ਗਿਆਗਾ ਤੇ ਪੁਲਿਸ ਜਿਹੜਾ ਕਿ ਬਾਰ-ਬਾਰ ਕੁਝ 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 ਕਹਿ ਰਹੀ ਹੈ, ਕਦੇ ਕੁਝ ਕਹਿ ਰਹੀ ਆ, ਪਰ ਜਿਹੜੀ ਸਭ ਤੋਂ ਵੱਡੀ ਨਰੈਣ ਸਿੰਘ ਚੌੜੇ ਵੱਲੋਂ ਗੱਲ ਕਹੀ ਗਈ ਆ, ਉਹਨਾਂ ਨੇ ਕਿਹਾ ਕਿ ਮੈਂ ਚਾਰ ਦਸੰਬਰ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਮਿਲਿਆਗਾ। ਉਸ ਤੋਂ ਬਾਅਦ ਜਦੋਂ ਆਉਂਦਾਗਾ, ਉਸ ਤੋਂ ਬਾਅਦ ਜਿਹੜਾ ਹਮਲਾ ਹੁੰਦਾਗਾ, ਪੁਲਿਸ ਵੱਲੋਂ ਇਹ ਕਿਹਾ ਗਿਆਗਾ ਕਿ ਹਮਲਾ ਨਹੀਂ, ਇਹ ਹਵਾਈ ਫਾਇਰ ਜਿਹੜੇ ਕੀਤੇ ਗਏ ਨੇ, ਇਹ ਆਪਸ ਦੇ ਵਿੱਚ ਗੁੱਥਮ ਗੁੱਥੀ ਹੋਏ ਨੇ, ਤਾਂ ਉਸ ਤੋਂ ਜਿਹੜਾ ਕਿਸੇ ਤੋਂ ਘੋੜਾ ਨੱਪਿਆ ਗਿਆ ਹੋਵੇ ਰਿਵਾਲਵਰ ਦਾ। ਇਸ ਨੂੰ ਲੈ ਕੇ ਜਿਹੜਾ ਅਕਾਲੀ ਦਲ ਵੱਡੇ ਸਵਾਲ ਖੜੇ ਕਰ ਰਿਹਾ ਹੈਗਾ। ਅਕਾਲੀ ਦਲ ਕਹਿ ਰਿਹਾ।